ਪੂਰੇ ਭਾਰਤ ਵਿੱਚ ਮਹਾ ਸ਼ਿਵਰਾਤਰੀ ਦਾ ਤਿਉਹਾਰ 15 ਫਰਵਰੀ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਭਗਵਾਨ ਸ਼ਿਵ ਦੀ ਗਹਿਨ ਸ਼ਕਤੀ ਦੇ ਲਈ ਅਪਵਾਸ ਔਰ ਰਾਤ ਭਰ ਦੀ ਪ੍ਰਾਰਥਨਾ ਕੀਤੀ ਜਾਂਦੀ ਹੈ ਜਿਸ ਨੂੰ ਜਾਗਰਨ ਕਿਹਾ ਜਾਂਦਾ ਹੈ ਇਸ ਤੋਂ ਬਾਅਦ ਸ਼ਿਵਲਿੰਗ ਨੂੰ ਦੁੱਧ, ਜਲ ਅਤੇ ਬਿਲਵ ਪੱਤਰਾਂ ਦੇ ਨਾਲ ਨਹਲਾ ਕੇ ਓਮ ਨਮਾ ਸ਼ਿਵਾਏ ਦਾ ਜਾਪ ਕੀਤਾ ਜਾਂਦਾ ਹੈ, ਧਿਆਨ ਕੀਤਾ ਜਾਂਦਾ ਹੈ ਜੋ ਕਿ ਅੰਧਕਾਰ ਉੱਤੇ ਪ੍ਰਕਾਸ਼ ਦੀ ਜਿੱਤ ਦਾ ਪ੍ਰਤੀਕ ਹੈ। ਸ਼ਿਵ ਰਾਤਰੀ ਸ਼ਿਵ ਅਤੇ ਸ਼ਕਤੀ ਦੇ ਮਿਲਨ ਦੀ ਰਾਤ ਹੈ ਜੋ ਕਿ ਅੰਤ੍ਰਿਕ ਸ਼ਾਂਤੀ ਲਈ ਜ਼ਰੂਰੀ ਹੈ ਅਤੇ ਅੰਧਕਾਰ ਅਗਿਆਨ ਉੱਪਰ ਜਿੱਤ ਦਾ ਪ੍ਰਤੀਕ ਹੈ ਦਰਹਾ ਦੇ ਵਿੱਚ ਵੀ ਹਰ ਸਾਲ ਮਹਾ ਸ਼ਿਵਰਾਤਰੀ ਬੜੇ ਧੂਮ-ਧਮ ਨਾਲ ਮਨਾਈ ਜਾਂਦੀ ਹੈ ਸਮਸ਼ਾਨ ਘਾਟ ਕਮੇਟੀ ਵੱਲੋਂ ਇਸ ਸਾਲ ਵੀ ਮਹਾ ਸ਼ਿਵਰਾਤਰੀ ਦਾ ਤਿਹਾਰ ਬੜੇ ਧੂਮ-ਧਮ ਨਾਲ ਮਨਾਇਆ ਜਾਂਦਾ ਜਿਸ ਵਿੱਚ ਵੱਖ-ਵੱਖ ਰਾਜਨੀਤਿਕ ਸ਼ਖਸੀਅਤਾਂ ਵੱਲੋਂ ਸਮਰਿਤ ਕੀਤੀ ਜਾਂਦੀ ਹੈ ਇਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ श्री दर्शन कुमार पप्पू जी मीत प्रधान कवलजीत सिंह बिट्टू जी कुलवंत सिंह काउंसलर रिक्की काउंसलर ਵੱਲੋਂ ਸ਼ਮੂਲਤ ਕੀਤੀ ਗਈ ਪੂਰੀ ਆਮ ਆਦਮੀ ਪਾਰਟੀ ਵੱਲੋਂ ਸ਼ਮੂਲਤ ਕੀਤੀ ਗਈ ਇਸ ਤੋਂ ਇਲਾਵਾ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਵੱਲੋਂ ਵੀ ਇਸ ਮਹਾਸ਼ੁਰਾਤੀ ਦੇ ਪਰਵ ਉੱਪਰ ਹਾਜ਼ਰੀ ਲਵਾਈ ਗਈ ਆਓ ਦੇਖਦੇ ਹਾਂ ਇਸ ਸ੍ਰੋਮ ਦੇ ਕੋ ਚਲਕੀਆਂ ਪਤਾ ਕਿ ਅੱਜ ਸ਼ਬਰਾਤਰੀ ਦੇ ਸੋਭਾ ਅਫਸਰ ਤੇ ਆਪਾਂ ਸਾਰੇ ਇਕੱਤਰ ਹੋਏ ਆਂ ਸਾਰੇ ਦਰਹਾ ਸ਼ਹਿਰ ਦੇ ਜਿੰਨੇ ਵੀ ਮੰਦਰ ਨੇ ਧਾਰਮਿਕ ਸਥਾਨ ਨੇ ਉਹਨਾਂ ਤੇ ਇਹ ਸ਼ਬਰਤਰੀਆ ਜਿਹੜੀ ਪੂਰੀ ਜੋਰ ਸ਼ੋਰ ਦੇ ਨਾਲ ਮਨਾਈ ਜਾ ਰਹੀ ਹੈ ਮੈਂ ਆਪਣੇ ਵੱਲੋਂ ਮੇਰੀ ਸਮੁੱਚੀ ਟੀਮ ਵੱਲੋਂ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਕੌਂਸਲਰ ਸਹਿਬਾਨ ਔਰ ਸਾਡੇ ਜਿੰਨੇ ਵਰਕਰ ਸਹਿਬਾਨ ਅੱਜ ਇੱਥੇ ਪਹੁੰਚੇ ਨੇ ਸਾਰੀ ਜਗ੍ਹਾ ਨਤਮਸਤਕ ਹੋਏ ਨੇ ਔਰ ਛੇ ਭੋਲੇ ਦੇ ਇਸ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਲੱਖ ਲੱਖ ਵਧਾਈ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਮਹਾ ਸ਼ਿਵਰਾਤਰੀ ਦੇ ਪਾਵਨ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਵੱਲੋਂ ਸਮੁੱਚੀ ਦਰਾਹਾ ਕਾਂਗਰਸ ਦੀ ਟੀਮ ਵੱਲੋਂ ਲੱਖ ਲੱਖ ਮੁਬਾਰਕ ਦਿਨਾ ਪ੍ਰਭੂ ਭਗਤੀ ਕਰਨ ਚ ਪ੍ਰਭੂ ਦਾ ਆਸ਼ੀਰਵਾਦ ਲੈਣ ਚ ਸਾਰੀ ਸੰਗਤ ਅੱਜ ਹਰ ਮੰਦਰ ਤੇ ਜਿੱਥੇ ਵੀ ਸ਼ਿਵ ਭਗਵਾਨ ਦਾ ਮੰਦਰ ਆ ਉੱਥੇ ਨਤਮਸਤਕ ਹੋ ਰਹੇ ਨੇ ਤੇ ਉਹਨਾਂ ਨੂੰ ਜਲ ਚੜ੍ਹਾ ਰਹੇ ਨੇ ਤੇ ਉਹਨਾਂ ਤੋਂ ਆਪਣੇ ਆਸ਼ੀਰਵਾਦ ਲੈ ਰਹੇ ਨੇ ਸੋ ਭੋਲੇ ਨਾਥ ਕਿਰਪਾ ਕਰਨ ਮਹਾਕਾਲ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ ਜੈ ਬੋਲੇ ਦੀ ਸ਼ਿਵਰਾਤਰੀ ਦਾ ਤਿਹਾੜਾ ਅਸੀਂ ਪੈਰ ਨਿਵਾਸੀਆਂ ਨੂੰ ਵੇਲਾ ਆਪਣੇ ਭਾਰਤ ਨਿਵਾਸੀਆਂ ਨੂੰ ਇਹਦੀ ਲੱਖ ਲੱਖ ਵਧਾਈ ਦਿੰਦੇ ਆ ਤੇ ਅਸੀਂ ਦੇਖਿਆ ਬਹੁਤ ਰੌਣਕਾਂ ਲੱਗੀਆਂ ਨੇ ਸਾਨੂੰ ਇਹਨਾਂ ਜਿਹੜਾ ਸਾਡੇ ਪੀਰ ਬਗੰਬਰ ਹੋਏ ਨੇ ਇਹਨਾਂ ਦੀਆਂ ਜੋ ਵਧੀਆ ਨੀਤੀਆਂ ਸੀ ਉਹਨਾਂ ਨੂੰ ਅਪਣਾ ਕੇ ਸਮਾਜ ਦਾ ਭਲਾ ਕਰਨਾ ਚਾਹੀਦਾ ਹੈ ਜੈ ਸ਼ਿਵ ਸ਼ੰਕਰ ਜੀ ਮਹਾ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਹਰੇਕ ਸਾਲ ਦੀ ਤਰ੍ਹਾਂ ਸਾਰੇ ਦੇਸ਼ ਵਾਸੀ ਸਾਰੇ ਜਿੰਨੇ ਵੀ ਧਾਰਮਿਕ ਸਥਾਨ ਨੇ ਸਾਰੇ ਮੰਦਰ ਨੇ ਬੜੀ ਧੂਮਤਾ ਨਾਲ ਮਨਾਏ ਜਾ ਰਿਹਾ ਹੈ ਸ਼ਿਵਰਾਤਰੀ ਦਾ ਤਿਹਾੜ ਆ ਸਾਰਿਆਂ ਨੂੰ ਇੱਕ ਵਾਰ ਫੇਰ ਸ਼ਿਵਰਾਤਰੀ ਦੀ ਵਧਾਈ ਦਿੰਦਾ ਹਾਂ ਤੇ ਦੇਖਦਾ ਸਾਰੇ ਥਾਂ ਥਾਂ ਤੇ ਲੰਗਰ ਲੱਗੇ ਨੇ ਪੌਲੀ ਸ਼ੰਕਰ ਦੇ ਆ ਸਰਦਾਈ ਦੇ ਵੀ ਪ੍ਰਸ਼ਾਦ ਨੇ ਪਕੌੜਿਆਂ ਦੇ ਲੰਗਰ ਚੱਲ ਰਹੇ ਨੇ ਬੜਾ ਲੋਕਾਂ ਜੋਸ਼ ਆ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਬਰਕਤ बोलिए शंकर भगवान की जय आज महाशिवरात्रि ਦੇ ਪਾਵਨ ਤਿਹਾੜੇ ਤੇ ਅੱਜ ਅਸੀਂ ਸਾਰੇ ਸ਼ੇਪੂਰੀ ਨਿਗਮ ਕਾ ਅੜ ਦਰਾਹਾ ਵਿਖੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਕੁਮਾਰ ਜੀ ਸ਼ਰਮਾ ਉਹਨਾਂ ਦੇ ਨਾਲ ਪ੍ਰਵਾਨ ਸਿੰਘ ਕਾਲੂ ਸੀਨੀਅਰ ਮੀਤ ਪ੍ਰਧਾਨ ਕਮਲਜੀਤ ਸਿੰਘ ਬਿੱਟੂ ਜੀ ਸਾਫ ਦਾ ਮੀਤ ਪ੍ਰਧਾਨ ਹਰਨੇਕ ਸਿੰਘ ਨੇਕੀ ਸਾਫ ਦਾ ਮੀਤ ਪ੍ਰਧਾਨ ਸੁਖਵੀਰ ਤਲਵਾੜਾ ਜੀ ਜੋ ਕਿ ਮਿੰਨੀ ਟਰੱਕ ਆਪਰੇਟਰ ਯੂਨੀਅਨ ਦੇ ਪ੍ਰਧਾਨ ਨੇ ਬੋਬੀ ਕਪਲਾਰੀ ਜੋ ਕਿ ਸ਼ੇਪੂਰੀ ਨਿਗਮ ਦਾ ਅਡ ਦੇ ਪ੍ਰਧਾਨ ਹੈ ਜਿਨ੍ਹਾਂ ਦੀ ਰਹਿਮਾਈ ਦੇ ਹੇਠਾ ਜਿੱਥੇ ਲੰਗਰ ਭੰਡਾਰਾ ਟੁੱਟ ਵਰਤ ਰਿਹਾ ਹੈ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਵੱਲੋਂ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਬੋਲ ਸ਼ੰਕਰ ਭਗਵਾਨ ਕੀ ਜੈ ਹਰ ਹਰ ਮਹਾਦੇਵ ਭਗਵਾਨ ਸ਼ਿਵ ਬੋਲੇ ਨਾ ਦੇ ਲੋ ਸਾਰੇ ਸੇਵਾਦਾਰਾਂ ਨੂੰ ਜਿਹੜੇ ਵੀ ਸਮਤ ਸ਼ੰਕਰ ਭਗਵਾਨ ਨੂੰ ਮੰਨਦੇ ਨੇ ਉਹਦੀ ਪੂਜਾ ਕਰਦੇ ਨੇ ਉਹਦੇ ਗੁਣ ਗਾਂਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਸਾਡੇ ਸ਼ਹਿਰ ਦਰਾਏ ਵੱਲੋਂ ਸਾਰੇ ਜਿੰਨੇ ਵੀ ਮੇਰੇ دوست ਪ੍ਰਧਾਨ ਜੀ ਹੋਰ ਜਿੰਨੇ ਵੀ ਆਪਣੇ ਆਮ ਆਦਮੀ ਪਾਰਟੀ ਡੈਲੀਗੇਟ ਹੋਏ ਨੇ ਸਾਰਿਆਂ ਦੇ ਵੱਲੋਂ ਬਹੁਤ-ਬਹੁਤ ਮੁਬਾਰਕ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਮੈਂ ਅਮਿਤ ਬੰਸਲ ਮਹਾਸ਼ੇਵratri ਦੇ ਉਪਲਕਸ਼ ਦੇ ਵਿੱਚ ਉਹਨੂੰ ਸਭ ਨੂੰ ਦਰਹਾਈ ਵਾਸੀਆਂ ਨੂੰ ਬਹੁ-ਬਹੁ ਮਾਰਕਵਾਦ ਦੇਣਾ ਹਾਂ ਸਾਰਿਆਂ ਦਾ ਪੋਲੇ ਸ਼ੰਕਰ ਜੀ ਸਾਰੇ ਪਰਿਵਾਰ ਤੇ ਕਿਰਪਾ ਬਣਾਈ ਰੱਖਣ ਤੇ ਸਾਰੇ ਦਰਹਾਈ ਵਾਸੀਆਂ ਤੇ ਕਿਰਪਾ ਬਣਾਈ ਹਰ ਹਰ ਮਾਦੇਵ ਯਾ ਗੋਲੇ ਨਾਥ ਕੀ ਜੈ ਮੈਂ ਸੰਦੀਪ ਵੰਗਲੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਮਾ ਸ਼ਿਵਰਾਤਰੀ ਦੀ ਬਹੁਤ-ਬਹੁਤ ਮੁਬਾਰਕਾਂ ਸਮੂਹ ਦੇਸ਼ ਨਿਵਾਸੀਆਂ ਨੂੰ ਅਤੇ ਰਾਹਾ ਸ਼ਹਿਰ ਨਿਵਾਸੀਆਂ ਨੂੰ ਭੋਲੇ ਨਾਥ ਦੀ ਪਰ ਕਿਰਪਾ ਨਾਲ ਸ਼ਿਵਰਾਤਰੀ ਨੇ ਆ ਲੱਖ-ਲੱਖ ਮੁਬਾਰਕਾਂ ਹਣ ਮੇਚੀ ਚੋਲੀ ਦਰਾਹਾ